ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦੀ ਸ਼ੁਰੂਆਤ ਮੈਂ ਸੁਬਾਹ ਹੀ ਕਰ ਲਈ। ਝਾੜੂ ਮੈਂ ਬਾਹਰ ਲਾ ਆਈ, ਗਲੀ 'ਚ ਵੀ ਲਾ ਆਈ ਤੇ ਬੂਟਿਆਂ ਨੂੰ ਜਿਨ੍ਹਾਂ ਨੂੰ ਪਾਣੀ ਪਾਉਣ ਵਾਲਾ ਸੀ ਉਹ ਵੀ ਪਾਇਆ ਤੇ ਨਵੀ ਦੀਆਂ ਗੁੱਤਾਂ ਵੀ ਕਰਤੀ। ਹੈਲੋ ਨਵੀ। ਹਾਂ, ਨਵੀ ਨੇ ਨਵੀ ਨਹਾ ਲਈ ਸੀ ਤੇ ਫਿਰ ਮੈਂ ਇਹਦੀਆਂ ਗੁੱਤਾਂ ਕਰਤੀਆਂ, ਤਿਆਰ ਇਹ ਹੋ ਗਈ। ਬਸ ਇਹਦਾ ਟਿਫਨ ਪੈਕ ਕਰਨ ਵਾਲਾ ਰਹਿ ਗਿਆ। ਤੇ ਇੱਧਰੋਂ ਮਾੜਾ ਮੋਟਾ ਸੀਗਾ, ਮੈਂ ਚੱਕ ਧਰਜੀ ਜਿਹੜੀ ਸੀਗੀ ਕਰਤੀ, ਕਿਉਂਕਿ ਰਾਤ ਇੱਥੇ ਬੈਠ ਕੇ ਅਸੀਂ ਟੀਵੀ ਦੇਖਿਆ ਸੀ। ਤੇ ਇੱਧਰ ਅਸੀਂ ਪਏ ਸੀਗੇ ਤੇ ਇਹ ਇੱਧਰ ਹਜੇ ਠੀਕ ਕਰਨ ਵਾਲਾ ਗਾ, ਕਿਉਂਕਿ ਬਾਅਦ ਚ ਉੱਠਦੀ ਹੈ ਨਵੀ। ਤੇ ਤੁਹਾਨੂੰ ਟਮਾਟਰ ਦਿਖਾਉਣੀ ਆ। ਆਹ ਦੇਖੋ, ਪਾਣੀ ਮੈਂ ਪਾ ਗਈ ਸੀ ਸੁਬਾਹ, ਝਾੜੂ ਵੀ ਲਾ ਗਈ ਸੀਗੀ ਤੇ ਟਮਾਟਰ ਦਿਖਾਉਣੀ ਆ ਘਿਰ ਗਏ। ਤੁਸੀਂ ਵੀ ਕਹੋਗੇ ਰੋਜ਼ ਹੀ ਦਿਖਾਉਣ ਲੱਗੇ ਜਾਂਦੇ ਟਮਾਟਰ। ਇਹਨਾਂ ਦਾ ਨਾ ਮੈਨੂੰ ਬਾਹਲਾ ਚਾਅ ਹੈਗਾ ਵੀ ਵਧੀਆ ਨਾ ਗਮਲੇ 'ਚ ਲੱਗ ਗਏ ਇਹ। ਤੇ ਕੀਰੇ ਪਏ, ਅੱਜ ਸ਼ਾਮ ਨੂੰ ਤੋੜੂੰਗੀ ਮੈਂ ਇਹਨਾਂ ਨੂੰ। ਤੇ ਇੱਧਰ ਵੀ ਆਹ ਵਾਲਾ ਵੀ, ਤੇ ਇੱਧਰ ਦੇਖ। ਇਹ ਜਦੋਂ ਆਪਾਂ ਕੋਈ ਚੀਜ਼ ਸ਼ੌਂਕ ਨਾਲ ਲਾਉਂਦੇ ਨਾ ਹਨਾ, ਤੇ ਫਿਰ ਉਹਦਾ ਚਾਅ ਬਾਹਲਾ ਹੁੰਦਾ ਬੰਦੇ ਨੂੰ ਵੀ ਹਾਂ ਵੀ ਆਪਾਂ ਇਹ ਚੀਜ਼ ਕਰਤੀ। ਲਿਆ ਕੇ ਇਹਦੇ ਡੈਡੀ ਨੇ ਲਾਏ ਸੀ, ਪਰ ਇਹਦੀ ਸਾਂਭ ਸੰਭਾਲ ਕੀਤੀ ਆ। ਬੰਨਿਆ ਤਾਂ ਇੰਨਾ ਨਹੀਂ ਆ, ਭਾਰਾ ਹੋ ਗਿਆ ਸੀਗਾ, ਮੈਂ ਤੋਂ ਉਵੇਂ ਬੰਨਿਆ ਨਹੀਂ ਗਿਆ ਸੀਗਾ। ਤੇ ਸੁਬਾਹ ਸੁਬਾਹ ਪਹਿਲਾਂ ਮੈਂ ਬੂਟੇ ਦੇਖਣ ਆਉਂਦੀ ਹੁੰਦੀ ਹੈਗੀ। ਕਿੰਨੇ ਸੋਹਣੇ ਹੈਗੇ ਫੁੱਲ, ਉੱਪਰ ਗੁੱਛੇ ਜਿਹੇ ਲੱਗਦੇ ਇਹਨਾਂ ਦੇ। ਇਸ ਤਰ੍ਹਾਂ। ਬ੍ਰੈਡ ਮੈਂ ਪਹਿਲਾਂ ਨਵੀ ਨੂੰ ਗਰਮ ਕਰਕੇ ਦੇਵਾਂਗੀ ਤੇ ਰੋਟੀ ਇਹ ਨਾਲ ਲੈ ਜੂਗੀ। ਪਹਿਲਾਂ ਮੈਂ ਇਹਨੂੰ ਸੇਬ ਕੱਟ ਕੇ ਦਿੰਨੀ ਆ, ਸੇਬ ਖਾ ਲੂਗੀ, ਹੈਨਾ? ਦੇਵਾਂ? ਖਾ ਲਾ ਥੋੜਾ ਜਿਹਾ, ਮੈਂ ਵੀ ਖਾ ਲੂੰਗੀ ਤੇਰੇ ਨਾਲ। ਲਓ ਜੀ, ਕਾਲਾ ਨਮਕ ਲਾ ਕੇ ਮੈਂ ਨਵੀ ਨੂੰ ਸੇਬ ਦੇਤਾ ਕੱਟ ਕੇ, ਤੇ ਨਾਲੇ ਮੈਂ ਵੀ ਖਾ ਲੂੰਗੀ ਤੇ ਨਵੀ ਵੀ ਖਾ ਲੂੰਗੀ। ਚੱਲ ਖਾ ਲਾ ਫਿਰ। ਹਾਂਜੀ, ਆ ਗਈ ਸੀਗੀ ਮੈਂ ਘਰੇ ਆਂਗਣਵਾੜੀ ਤੋਂ। ਪਹਿਲਾਂ ਮੈਂ ਘਰੇ ਆ ਕੇ ਵਾਪਸ ਵਗ ਗਈ ਸੀਗੀ ਨਵੀ ਨੂੰ ਲੈਣ, ਕਿਉਂਕਿ ਮੈਨੂੰ ਐ ਸੀ ਬਾਰਾਂ ਵਜੇ ਛੁੱਟੀ ਹੁੰਦੀ ਹੈ ਨਵੀ ਨੂੰ, ਤੇ ਨਵੀ ਨੂੰ ਛੁੱਟੀ ਹੋਣੀ ਅੱਜ ਦੋ ਵਜੇ। ਉਹਦਾ ਜਿਹੜਾ ਟਾਈਮ ਸੀ ਸਕੂਲ ਦਾ ਬਦਲ ਗਿਆ, ਅੱਠ ਤੋਂ ਹੋ ਗਿਆ ਦੋ ਵਜੇ ਦਾ। ਤੇ ਹੁਣ ਮੈਂ ਦਸ ਕੁ ਮਿੰਟ ਪੈ ਗਈ ਸੀ, ਫਿਰ ਮੈਂ ਕਿਹਾ ਐਂ ਤਾਂ ਸਰਨਾ ਨਹੀਂ, ਮੇਰੇ ਕੰਮ ਆ ਜਿਹੜੇ ਸਾਰੇ ਪਏ ਹੈਗੇ। ਭਾਂਡੇ ਵੀ ਛੱਡ ਗਈ ਸੀਗੀ ਅੱਜ ਮੈਂ ਸੁਬਾਹ ਰੋਟੀ ਵਾਲੇ ਤੇ ਚਾਹ ਵਾਲੇ। ਤੇ ਹੁਣ ਮੈਂ ਬਸ ਕਰਦੀ ਹੈਗੀ ਕੰਮ, ਤੇ ਕੰਮ ਤਾਂ। ਤੇ ਕੱਲ੍ਹ ਮੈਂ ਬਾਗੀ ਸੀਗੀ ਭਗਤੇ ਭਗਤੇ ਮੈਂ ਥੋੜ੍ਹਾ ਜਿਹਾ ਜ਼ਰੂਰੀ ਸਮਾਨ ਸੀ ਜਿਹੜਾ ਉਹ ਲੈ ਕੇ ਆਈ ਸੀਗੀ। ਤੇ ਕੱਲ੍ਹ ਸਾਡੇ ਨਾਲ ਬਹੁਤ ਭੈੜੀ ਹੋਈ। ਅਸੀਂ ਨਾ ਆਈਸਕ੍ਰੀਮ ਲੈ ਲਈ ਤੇ ਆਈਸਕ੍ਰੀਮ ਨਾ ਅਸੀਂ ਲੈ ਕੇ ਤੇ ਉਹਨਾਂ ਨੂੰ, ਉਹਨਾਂ ਨੇ ਬਿੱਲ ਬਣਾਉਣਾ ਸੀਗਾ ਤੇ ਉਹਨਾਂ ਨੇ ਵਿੱਚ ਨਾ ਪਾਈ ਨਹੀਂ ਲਿਫਾਫੇ ਦੇ। ਤੇ ਮੈਂ ਵੀ ਫਟਾਫਟ ਕਾਹਲ 'ਚ ਆ ਗਈ ਤੇ ਜਦੋਂ ਮੈਂ ਆ ਕੇ ਦੇਖਿਆ ਤੇ ਮੈਂ ਕਿਹਾ, ਨਵੀ ਕਹਿੰਦੀ ਮੈਂ ਆਈਸਕ੍ਰੀਮ ਖਾਣੀ ਹੈ ਮੰਮੀ ਪਹਿਲਾਂ। ਮੈਂ ਕਿਹਾ ਚੱਲ ਠੀਕ ਆ, ਖਾ ਲਾ, ਮੈਂ ਕਿਹਾ ਮੈਂ ਦਿੰਦੀ ਹੈਗੀ।
ਤੇ ਜਦੋਂ ਮੈਂ ਕੱਢ ਕੇ ਦੇਣ ਲੱਗੀ ਤੇ ਆਈਸਕ੍ਰੀਮ ਹੈ ਨਹੀਂ ਸੀਗੀ, ਤੇ ਫਿਰ ਫਟਾਫਟ ਫੋਨ ਲਵਾਇਆ ਹਰਸ਼ ਦੇ ਡੈਡੀ ਨੂੰ। ਮੈਂ ਕਿਹਾ ਨਾ ਵੀ ਫੋਨ ਲਾ ਤੇਰੇ ਡੈਡੀ ਨੂੰ, ਤੇ ਮੈਂ ਕਿਹਾ ਨਾ ਵੀ ਪੁੱਛੀਏ ਆਪਾਂ ਵੀ ਆਈਸਕ੍ਰੀਮ ਨਹੀਂ ਮੈਂ ਕਿਹਾ ਵਿੱਚ ਉਹਨਾਂ ਨੇ ਪਾਈ। ਤੇ ਫਿਰ ਉਹਨਾਂ ਨੇ ਕਿਹਾ ਵੀ ਹਾਂ, ਉਹ ਭੁੱਲ ਗਏ, ਇੱਥੇ ਅਸੀਂ ਪਾਈ ਨਹੀਂ ਗੀ ਵਿੱਚ ਆਈਸਕ੍ਰੀਮ। ਤੇ ਇੱਕ ਦਿਨ ਪਹਿਲਾਂ ਇਹਦੇ ਡੈਡੀ ਲੈਣ ਲੱਗੇ ਤੇ ਉੱਦੇ ਮਤਲਬ ਵੀ ਉੱਦੇ ਵੀ ਰਹਿ ਗਈ ਸੀਗੀ ਆਈਸਕ੍ਰੀਮ, ਪਹਿਲਾਂ ਲੈ ਲਈ ਤੇ ਫਿਰ ਕਹਿੰਦੇ ਕਿਤੇ ਹੋਰ ਜਾਣਾ ਗਾ, ਵੀ ਪਿੰਡ ਵੱਲ ਨਹੀਂ ਜਾਣਾ ਗਾ, ਤਾਂ ਕਰਕੇ ਫਿਰ ਉਹਨਾਂ ਨੂੰ ਵਾਪਸ ਕਰਨੀ ਪਈ। ਤੇ ਚਲੋ ਜੀ, ਜਦੋਂ ਚੀਜ਼ ਕਰਮਾਂ 'ਚ ਹੁੰਦੀ ਉਦੋਂ ਹੀ ਮਿਲੂਗੀ ਆਪਾਂ ਨੂੰ। ਆਪਾਂ ਜਿੰਨਾ ਮਰਜ਼ੀ ਉਹ ਕਰ ਲਈਏ ਵੀ ਆਪਾਂ ਹੁਣ ਆਪਾਂ ਮੰਗਾ ਲਾਂਗੇ, ਐਂ ਕਰ ਲਾਂਗੇ, ਤੇ ਪਰ ਨਹੀਂ, ਜਦੋਂ ਚੀਜ਼ ਆਪਾਂ ਨੂੰ ਮਿਲਣੀ ਹੈਗੀ ਹੈ ਨਾ, ਤੇ ਉਦੋਂ ਹੀ ਮਿਲੂਗੀ। ਦਾਣੇ ਦਾਣੇ 'ਤੇ ਲਿਖਿਆ ਖਾਣ ਵਾਲੇ ਦਾ ਨਾਂ। ਇਹ ਅਤੇ ਆਪਦੇ ਕੰਮਾਂ 'ਤੇ ਕੰਮ ਕਰਦੀ ਹਾਂ। ਕੱਲ੍ਹ ਮੈਂ ਸੱਚ ਲੈ ਕੇ ਆਈ ਸੀਗੀ, ਇੱਕ ਪੋਚਾ ਲੈ ਕੇ ਆਈ ਸੀ ਸਟੈਂਡ ਵਾਲਾ, ਤੇ ਲੰਬੀ ਜੀ ਮਤਲਬ ਵੀ ਉਹਦਾ ਜਿਹੜਾ ਡੰਡਾ ਹੈਗਾ ਉਹਦਾ ਵਧੀਆ ਲੰਬਾ ਜਿਹਾ ਹੈਗਾ, ਤੇ ਉਹਦੇ ਨਾਲ ਮੈਂ ਪੀ ਵੀ ਸੀ ਸਾਫ਼ ਕਰ ਲਿਆ ਕਰੂੰ। ਕਈ ਵਾਰੀ ਮੇਰਾ ਜੀਅ ਨਹੀਂ ਕਰਦਾ ਹੈ ਨਾ ਪੋਚਾ ਲਾਉਣ ਦਾ, ਤੇ ਚਲੋ ਵੀ ਸਾਫ਼ ਹੁੰਦਾ, ਤੇ ਉਹਦੇ ਨਾਲ ਮਤਲਬ ਵੀ ਉੱਤੋਂ ਫਰਸ਼ ਜਿਹੜੀ ਸਾਫ਼ ਹੋ ਜਾਂਦੀ ਹੈਗੀ, ਤੇ ਬਾਹਰੋਂ ਮੈਨੂੰ ਲਾਉਣਾ ਉਹਦੇ ਨਾਲ ਸੌਖਾ ਗਾ। ਅੰਦਰ ਤਾਂ ਮੈਂ ਹੱਥੀਂ ਲਾਉਂਦੀ ਹੁੰਦੀ ਹਾਂ ਪੋਚਾ, ਕਿਉਂਕਿ ਇਹ ਟਾਇਲ ਜਿਹੜੀ ਹੈ ਨਾ, ਤੇ ਇਹਦੇ 'ਤੇ ਵੱਧ ਮਤਲਬ ਵੀ ਸਫਾਈ ਨਾਲ ਲੱਗਾ ਲੱਗਦਾ ਪੋਚਾ, ਤੇ ਉਹ ਹੱਥੀਂ ਵੀ ਲੱਗਦਾ ਹੈਗਾ ਪੋਚਾ, ਵੀ ਹੱਥੀਂ ਲਾਉਣਾ ਪੈਂਦਾ ਹੈਗਾ। ਹਾਂਜੀ, ਆਹ ਵਾਲਾ ਨਾ ਘਾਹ ਜਿਹਾ ਪਹਿਲਾਂ ਸਾਡੇ ਬਹੁਤ ਲੱਗਿਆ ਹੁੰਦਾ ਸੀ, ਤੇ ਪਰ ਨਾ ਉਹ ਖਰਾਬ ਹੋ ਗਿਆ ਸੀ ਤੇ ਅਸੀਂ ਪੱਟ ਕੇ ਸਾਰਾ ਸਿੱਟਤਾ। ਤੇ ਹੁਣ ਇਹ ਮੈਂ ਦੁਬਾਰਾ ਲੈ ਕੇ ਆਈ ਹਾਂ ਨੰਦੂ ਕੇ ਘਰੋਂ ਤੇ ਉਹਦੀ ਮੰਮੀ ਤੋਂ। ਮੈਂ ਕਿਹਾ ਚੱਲ ਇਹ ਮੈਂ ਲੈ ਕੇ ਜਾਂਦੀ ਹਾਂ ਥੋੜ੍ਹਾ ਜਿਹਾ, ਮੈਂ ਕਿਹਾ ਇਹ ਤਾਂ ਥੋੜ੍ਹਾ ਜਿਹਾ ਲਾਉਣ ਨਾਲ ਹੀ ਕਾਫੀ ਹੋ ਜਾਊਗਾ, ਤੇ ਮੈਂ ਇਹਨੂੰ ਸ਼ਾਮ ਨੂੰ ਲਾਉਂਗੀ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਦੇ ਛਿੱਟੇ ਜਿਹੇ ਮਾਰ ਕੇ ਜਦੋਂ ਮੈਂ ਤੋੜ ਕੇ ਲਿਆਈ ਸੀਗੀ ਉਦੋਂ ਰੱਖਤਾ ਸੀ, ਤੇ ਇਹਨੂੰ ਮੈਂ ਹੀ ਰੱਖ ਦੂੰਗੀ। ਹਾਂਜੀ, ਆਹ ਵਾਲਾ ਪੋਚਾ ਲੈ ਕੇ ਆਈ ਹਾਂ ਮੈਂ ਸਟੈਂਡ ਵਾਲਾ। ਇਹਦੇ ਨਾਲ ਪੀ ਵੀ ਸੀ ਵੀ ਸਾਫ਼ ਹੋ ਜੂਗੀ ਐ ਸੌਖੀ, ਐ ਕਰਕੇ ਇਸ ਤਰ੍ਹਾਂ। ਤੇ ਉਹ ਛੱਤ ਤੱਕ ਜਾ ਵੜਦਾ ਹੱਥ ਇਹਦੇ ਨਾਲ ਵੀ ਕੁਰਸੀ ਤੇ ਲਾ ਕੇ। ਤੇ ਮੈਂ ਕਿਹਾ ਚਲੋ ਨਾਲੇ ਤਾਂ ਇਹ ਮੇਰੇ ਕੰਮ ਆ ਜੂਗਾ, ਵੀ ਜਿਵੇਂ ਹੁਣ ਮੈਂ ਪੋਚਾ ਲਾ ਨਹੀਂ ਇੱਧਰ ਵੀ ਲਾਉਣਾ ਹੁੰਦਾ ਹੈ ਨਾ ਬਾਹਰ, ਵੀ ਇਹਦੇ ਨਾਲ ਲਾ ਲਿਆ ਕਰੂੰਗੀ ਖੜ੍ਹੀ ਖੜ੍ਹੀ, ਕਿਉਂਕਿ ਮੇਰੀ ਢੂਹੀ ਦਰਦ ਬਹੁਤ ਕਰਦੀ ਰਹਿੰਦੀ ਹੈਗੀ। ਤੇ ਮੈਂ ਕਿਹਾ ਚਲੋ ਅੰਦਰ ਤਾਂ ਮੈਂ ਹੌਲੀ ਹੌਲੀ ਲਾ ਹੀ ਲੈਂਦੀ ਹੁੰਦੀ ਹੈਗੀ, ਗੋਡੇ ਗੁੱਡੇ ਜਿਹੇ ਐਂ ਘੜੀਸ ਕੇ ਲਾ ਲੈਂਦੀ ਹੁੰਦੀ ਹਾਂ, ਘੜੀਸ ਕੇ ਮਤਲਬ ਵੀ ਗੋਡਣੀਆਂ ਜਿਹੀਆਂ ਲਾ ਕੇ ਲਾ ਲੈਂਦੀ ਹੁੰਦੀ ਹਾਂ ਪੋਚਾ। ਤੇ ਤਾਂ ਕਰਕੇ ਇੱਕ ਦੋ ਚੀਜ਼ਾਂ ਮੈਂ ਹੋਰ ਵੀ ਲੈ ਕੇ ਆਈ ਸੀਗੀ। ਅਸੀਂ ਗਏ ਸੀ ਕਾਂਤਾ ਦੀਦੀ ਕੀ ਦੁਕਾਨ 'ਤੇ ਸ਼ਰਮੇ ਕੇ, ਤੇ ਉੱਥੇ ਮੈਂ ਉਹਨਾਂ ਦੇ ਦੋਹਤੇ ਨੂੰ ਵੀ ਮਿਲੀ। ਤੇ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਨਾ ਇਹ ਨਰਮ ਜਿਹਾ ਬਾਹਲਾ ਹੈਗਾ। ਬਾਈ ਕਹਿੰਦਾ ਇਹ ਇੱਥੇ ਹੀ ਐਂ ਕਰਦਾ ਹੈਗਾ, ਕਹਿੰਦਾ ਇਹ ਬਹੁਤ ਉਹ ਹੈਗਾ। ਤੇ ਚਲੋ ਜੀ, ਤੇ ਉਹਨਾਂ ਦਾ ਵੀ ਜੀਅ ਲੱਗਿਆ ਹੈ ਨਾ ਜਵਾਕ ਨਾਲ ਆ ਕੇ।
ਤੇ ਵਧੀਆ ਸੁਭਾਅ ਦੇ ਆ ਦੋਨੇ ਜੀ। ਤੇ ਚਲੋ ਜੀ, ਫਿਰ ਹੁਣ ਮੈਂ ਪਹਿਲਾਂ ਕੰਮ ਕਰਦੀ ਹਾਂ, ਮੈਂ ਤਾਂ ਗੱਲਾਂ ਲੱਗ ਗਈ ਕਰਨ। ਹਾਂਜੀ, ਕੰਮ ਮੇਰੇ ਸਾਰੇ ਹੋ ਗਏ, ਟਾਈਮ ਦੋ ਵੱਜਣ ਵਾਲੇ ਹੈਗੇ ਤੇ ਮੈਂ ਜਾਊਂਗੀ ਨਵੀ ਨੂੰ ਲੈਣ। ਪਹਿਲਾਂ ਮੈਂ ਚਾਹ ਬਣਾਉਂਦੀ ਸੀ ਤੇ ਮੈਂ ਕਿਹਾ ਚੱਲ ਹੁਣ ਮੈਂ ਨਵੀ ਦੇ ਆਏ ਤੋਂ ਹੀ ਬਣਾਉਂਗੀ। ਹਾਂਜੀ, ਨਵੀ ਵੀ ਆ ਗਈ ਸੀਗੀ, ਹੁਣ ਅਸੀਂ ਪੀਵਾਂਗੇ ਚਾਹ ਤੇ ਰੋਟੀ ਵੀ ਖਾਊਂਗੀ। ਰੋਟੀ ਮੈਂ ਕੁੱਟਣੀ ਹੈਗੀ, ਤਾਂ ਕਰਕੇ ਗਰਮ ਸੀਗੀ ਰੋਟੀ, ਹੁਣੀ ਬਣਾਈ ਸੀਗੀ ਰੋਟੀ ਤੇ ਮੈਂ ਕਿਹਾ ਮੈਂ ਕੱਦੂ ਦੀ ਸਬਜ਼ੀ 'ਚ ਕੁੱਟ ਕੇ ਫੇਰ ਖਾਊਂਗੀ। ਤੇ ਚਾਹ ਸਾਡੀ ਪਾਈ ਪਈ ਹੈ। ਹਾਂਜੀ, ਕੱਪੜੇ ਮੈਂ ਇੱਥੇ ਹੀ ਪਾਤੇ ਸੁੱਕਣੇ, ਥੋੜ੍ਹੇ ਜਿਹੇ ਸੀਗੇ, ਹੱਥੀਂ ਧੋਤੇ ਵੀ ਤੇ ਮਸ਼ੀਨ 'ਚ ਸੁਕਾ ਕੇ ਮੈਂ ਇੱਥੇ ਹੀ ਪਾਤੇ ਸੀਗੇ। ਖੋਲਤੀ ਹੈ ਗ੍ਰੇਚੀ। ਪੈਪਸੀ ਪੀਂਦੀ ਹੈ, ਪੈਪਸੀ ਠੰਡਾ ਲਿਮਕਾ ਪੀਣਾ ਗ੍ਰੇਚੀ। ਤੇਰਾ ਇਹ ਤੋੜ ਦੂਗੀ। ਨਵੀਂ ਖੇਡਦੀ ਹੈ ਤੇ ਉਹ ਫੜਦੀ ਹੈਗੀ ਚਿੜੀ ਜੀ, ਤੋੜ ਦੂਗੀ ਨਵੀਂ। ਹੁਣ ਨਾ ਖੇਡੀ, ਬਾਹਰ ਖੇਡ ਲਈ, ਉੱਥੇ ਕੋਠੇ ਕੋਲ, ਕੋਠੇ ਤੇ ਖੇਡ ਲਈ। ਹਾਂਜੀ, ਅੱਜ ਆਪਾਂ ਤੋੜਾਂਗੇ ਟਮਾਟਰ। ਟਮਾਟਰ ਆਪਣੇ ਕਿਰੇ ਪਏ ਹੈਗੇ। ਮੈਨੂੰ ਤਾਂ ਐਂ ਡਾਹਣੀ ਨਾ ਟੁੱਟ ਜੇ ਕਿਤੇ। ਚਲੋ ਜੀ, ਚਾਰ ਟਮਾਟਰ ਤੋੜ ਲਏ। ਆ ਵੀ ਸ਼ਾਮ ਤੱਕ ਕਿਰ ਜੂਗਾ, ਦੋ ਕਿਰ ਜਾਣਗੇ। ਅਸੀਂ ਲੈ ਆਈ ਮੈਂ ਚੈਰੀ ਟਮਾਟਰ ਤੋੜ ਕੇ, ਇਹ ਨਿੱਕੇ ਨਿੱਕੇ ਰਹਿੰਦੇ ਆ ਏਡੇ ਏਡੇ ਕੇ। ਹਾਂਜੀ, ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।